ਹਲਕੇ ਦੇ ਪਿੰਡ ਮਰੜੀ ਕਲਾਂ ਤੋਂ ਜੋ ਵੱਡੀ ਖਬਰ ਆ ਰਹੀ ਹੈ ਤੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲੇ ਦੀ ਗਿਣਤੀ ਹੁਣ ਵੱਧ ਕੇ ਦਸ ਹੋ ਗਈ ਹੈ। ਮ੍ਰਿਤਕਾਂ ਦੀ ਗਿਣਤੀ ਹੋਰ ਵਧਣ ਦਾ ਖਦਸ਼ਾ ਹਾਲਾਂ ਵੀ ਬਰਕਰਾਰ ਹੈ। ਜਿਸ ਕਦਰ ਇੱਥੇ ਹਾਦਸਾ ਵਾਪਰਿਆ ਹੈ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ।
ਮੈਂ ਦੁਬਾਰਾ ਲਵਾਂਗਾ ਜੀ।
ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਇੱਥੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲੇ ਦੀ ਗਿਣਤੀ ਵਧਣ ਦਾ ਖਦਸ਼ਾ ਸੀ, ਕੀ ਕੁਝ ਫਿਲਹਾਲ ਦੀ ਅਪਡੇਟ ਔਰ ਜਾਣਕਾਰੀ?
ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਹਲਕਾ Majhitha ਦੇ ਪਿੰਡ ਪਤਾਲਪੁਰੀ, ਜਿੱਥੇ ਡਿਪਟੀ ਕਮਿਸ਼ਨਰ ਸਾਖੀ ਸਾਹਨੀ ਅਤੇ ਐਸਐਸਪੀ ਰੂਰਲ ਮਨਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਇੱਕ ਅਹਿਮ ਜਾਣਕਾਰੀ ਹੈ ਕਿ ਹੁਣ ਤੱਕ ਚੌਦਾਂ ਮੌਤਾਂ ਦੀ ਪੁਸ਼ਟੀ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਚੁੱਕੀ ਹੈ। ਸਰ, ਕੀ ਅਪਡੇਟ ਹੈ? ਡਿਪਟੀ ਪਹਿਲਾਂ ਮੈਡਮ ਮੈਡਮ ਲਾਈਵ ਜੁੜੇ ਸੀ, ਇੱਕ ਵਾਰੀ ਥੋੜਾ ਅਪਡੇਟ ਕਲੀਅਰ ਕਰ ਦਿਓ ਜੀ, ਹੁਣ ਤੱਕ ਕੀ ਅਪਡੇਟ ਹੈ ਇਸ ਮਾਮਲੇ ਦਾ ਸਾਰਾ?
ਅ, ਹੁਣ ਤੱਕ ਜੀ ਅਨਫੋਰਚੂਨੇਟਲੀ ਇਸ ਅਨਫੋਰਚੂਨੇਟ ਹਾਦਸੇ ਦੇ ਵਿੱਚ ਹੁਣ ਤੱਕ ਚੌਦਾਂ ਡੈਥਸ ਜਿਹੜੀਆਂ ਨੇ ਹੋ ਚੁੱਕੀਆਂ ਨੇ, ਤੇ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਪਹੁੰਚੀ, ਅਸੀਂ ਤੁਰੰਤ ਆਪਣੀ ਮੈਡੀਕਲ ਟੀਮਾਂ ਪਿੰਡ ਦੇ ਵਿੱਚ ਹੀ ਸਟੇਸ਼ਨ ਕਰਾ ਦਿੱਤੀਆਂ ਸੀਗੀਆਂ। ਤੋਂ ਉਸ ਕਰਕੇ ਅ- ਅਸੀਂ ਛੇ ਲੋਕਾਂ ਨੂੰ ਆਲਰੇਡੀ ਹਸਪਤਾਲ ਦੇ ਵਿੱਚ ਸ਼ਿਫਟ ਕਰ ਚੁੱਕੇ, ਜਿ- ਜਿਹੜੇ ਸਾਨੂੰ ਲੱਗੇ ਕਿ ਅ, ਅ, ਇਹਨਾਂ ਇਹਨਾਂ ਦਾ ਬਚਾਅ ਹੋ ਸਕੇ, ਇਹਨਾਂ ਨੂੰ ਇਹ ਪ੍ਰੋਬਲਮ ਅੱਗੇ ਇਹਨਾਂ ਨਾਲ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, because ਇਹਨਾਂ ਸਾਰਿਆਂ ਨੇ ਹੀ ਅ, ਜਿਹੜੀ ਸਪੀਰੀਅਸ ਲਿਕਰ ਹੈ ਉਹਦਾ ਸੇਵਨ ਕੀਤਾ ਹੋਇਆ ਸੀਗਾ। ਹੁਣ ਵੀ ਸਾਡੀ ਟੀਮਸ ਜਿਹੜੀਆਂ ਨੇ ਡੋਰ ਟੂ ਡੋਰ ਜਾ ਕੇ ਪੰਜਾਂ ਪਿੰਡਾਂ ਦੇ ਵਿੱਚ ਹੁਣ ਵੀ ਅਸੀਂ ਲੋਕਾਂ ਨੂੰ ਸ਼ਿਫਟ ਕਰਾ ਰਹੇ ਹਾਂ। ਲੋਕਾਂ ਦੇ ਵਿੱਚ ਥੋੜੀ ਰੈਜ਼ਿਸਟੈਂਸ ਹੈਗੀ ਹੈ, ਕਿਉਂਕਿ ਅ, ਜਿਹੜੇ ਏਸਿੰਪਟੋਮੈਟਿਕ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਨੂੰ ਨਹੀਂ ਜਾਣ ਦੀ ਲੋੜ, ਬਟ ਤੁਹਾਡੇ ਰਾਹੀਂ ਵੀ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜੇਕਰ ਕਿਸੇ ਨੇ ਵੀ ਸਪਿਊਰੀਅਸ ਲਿਕਰ ਕੰਜ਼ਿਊਮ ਕੀਤੀ ਹੈ, ਇਹ ਜਿਹੜੀ ਹੈਗੀ ਹੈ ਅ, ਇੱਕ ਟੌਕਸਿਕ ਹੁੰਦੀ ਹੈ, ਇਹ ਜ਼ਹਿਰੀਲੀ ਹੁੰਦੀ ਹੈ, ਤੇ ਇਹਦੇ ਜਿਹੜੇ ਸਿੰਪਟਮਸ ਨੇ ਉਹ ਚੌਵੀ ਘੰਟੇ ਬਾਅਦ ਵੀ ਦੇਖਣ ਨੂੰ ਮਿਲ ਸਕਦੇ ਹੈ। ਇਸ ਲਈ ਮੈਂ ਹਰੇਕ ਨੂੰ ਇਹੀ, ਅਸੀਂ ਡੋਰ ਟੂ ਡੋਰ ਲੋਕਾਂ ਨੂੰ ਇਹੀ ਸਮਝਾ ਰਹੇ ਹਾਂ ਤੇ ਉਹਨਾਂ ਨੂੰ ਫੋਰਸਫੁਲੀ ਆਪਾਂ ਲੈ ਕੇ ਵੀ ਜਾ ਰਹੇ ਕਿ ਇਲਾਜ ਹੋ ਸਕੇ।
ਕਿੰਨੇ ਕਿੰਨੇ ਪਿੰਡਾਂ ਦੇ ਲੋਕ ਪ੍ਰਭਾਵਿਤ ਹੈ, ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ?
ਮੈਂ ਹੁਣੇ ਹੀ ਦੱਸਿਆ ਸੀਗਾ ਜੀ ਕਿ ਪੰਜ ਪਿੰਡ ਪ- ਪ੍ਰਭਾਵਿਤ ਨੇ ਤੇ ਚੌਦਾਂ ਲੋਕਾਂ ਦੀ ਅਨਫੋਰਚੂਨੇਟਲੀ ਹੁਣ ਤੱਕ ਮੌਤ ਹੋ ਚੁੱਕੀ ਹੈ।
ਜਿਹੜੇ ਲੋਕ ਕਾਫੀ ਸਮੇਂ ਤੋਂ ਇਹ ਕੰਮ ਕਰ ਰਹੇ ਸਨ, ਉਹਨਾਂ ਖਿਲਾਫ ਕੀ ਕਾਰਵਾਈ ਕੀਤੀ?
ਐਸਐਸਪੀ ਸਾਹਿਬ ਅ, ਦੀ ਟੀਮ ਵੱਲੋਂ ਆਲਰੇਡੀ ਜਿਹੜੇ ਪਰਸਨਸ ਮੇਨ ਪਰਸਨ ਸੀਗੇ ਅ, ਉਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਹੈ, ਤੇ ਜਿਹੜਾ ਨੈਟਵਰਕ ਹੈ ਕਿ ਇਹ ਕਿੱਥੋਂ ਸਪਲਾਈ ਹੋਈ, ਕਿੱਥੋਂ ਆਈ ਹੈ, ਕਿੱਥੋਂ ਮੰਗਾਈ ਗਈ ਹੈ, ਉਹਨਾਂ ਤੇ ਵੀ ਆਲਰੇਡੀ ਜੁਆਇੰਟ ਟੀਮਸ ਐਕਸਾਈਜ਼ ਤੇ ਪੁਲਿਸ ਦੀ ਕੰਮ ਕਰ ਰਹੀਆਂ ਨੇ, ਤੇ ਉਹਨਾਂ ਨੇ ਵੀ ਅ, ਉਸ ਤੇ ਵੀ ਐਕਸ਼ਨ ਸ਼ੁਰੂ ਜਿਹੜੀ ਹੈ ਹੋ ਚੁੱਕੀ ਹੈਗੀ ਹੈ। ਤੇ ਇਹਦੀ briefing better of course S S P ਸਾਹਿਬ ਤੁਹਾਨੂੰ ਦੇ ਦੇਣਗੇ, ਬਟ ਜਿਹੜੇ ਮੇਨ ਆਫੈਂਡਰਸ ਨੇ।
ਅਖੀਰਲਾ ਸਵਾਲ ਹੈ, ਜਿਸ ਤਰ੍ਹਾਂ ਪਿੰਡ ਵਾਲੇ ਦੱਸਦੇ ਕਿ ਲੰਬੇ ਸਮੇਂ ਤੋਂ ਇਹ ਕੰਮ ਕੀਤਾ ਜਾ ਰਿਹਾ ਸੀ, ਰੋਜ਼ ਲੇਬਰ ਕਲਾਸ ਇਸ ਤਰ੍ਹਾਂ ਤੀਹ ਤੀਹ ਚਾਲੀ ਰੁਪਏ ਦੇ ਪੈਕੇਟ ਖਰੀਦ ਕੇ ਪੀਂਦੀ ਸੀ, ਲੱਗਦਾ ਕਿਤੇ ਪ੍ਰਸ਼ਾਸਨ ਮਤਲਬ ਪੁਲਿਸ ਦੇ ਲੈਵਲ ਤੇ ਵੀ ਲਾਪਰਵਾਹੀ ਹੋਈ ਹੈ?
ਦੇਖੋ, ਇਹ ਸਾਰਾ ਇਨਵੈਸਟੀਗੇਟ ਹੋ ਰਿਹਾ ਹੈ। ਡੈਫੀਨਿਟਲੀ ਅਸੀਂ ਸਖਤ ਕਾਰਵਾਈ ਵੀ ਲਵਾਂਗੇ, ਐਗਜ਼ੈਂਪਲਰੀ ਐਕਸ਼ਨ ਹੋਵੇਗੀ। ਰਾਤੋਂ ਰਾਤ ਹੀ ਜਿਹੜੇ ਉਹ ਬੰਦੇ ਸੀਗੇ ਉਹ ਫੜ ਲਏ ਗਏ ਸੀਗੇ ਪੁਲਿਸ ਵੱਲੋਂ, ਸੋ ਉਹਦੀ ਬਰੀਫਿੰਗ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਰ ਦਿੱਤੀ ਜਾਵੇਗੀ। ਬਟ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੈਂ ਲੋਕਾਂ ਨੂੰ ਵੀ ਕਹਿਣੀ ਕਹਿਣਾ ਚਾਹੁੰਦੀ ਹਾਂ ਕਿ ਕਈ ਵਾਰੀ ਆਪਾਂ ਸੋਚਦੇ ਕਿ ਆਪਾਂ ਆਪਾਂ ਆਨਲਾਈਨ ਮੰਗਾ ਲੈਂਦੇ ਹਾਂ, ਇਹ ਚੀਜ਼ਾਂ ਤੋਂ ਬਿਲਕੁਲ ਦੂਰ ਰਿਹਾ ਜਾਵੇ, ਇਹ ਚੀਜ਼ ਨਾ ਕੀਤੀ ਜਾਵੇ, ਇਹ ਫੇਟਲ ਹੋ ਸਕਦੀ ਹੈ ਜਿੱਦਾਂ ਤੁਸੀਂ ਦੇਖ ਵੀ ਰਹੇ ਹੋ। ਤੇ ਬਾਕੀ ਜਿਹੜੀ ਹੈ ਅੰਡਰ ਇਨਵੈਸਟੀਗੇਸ਼ਨ ਹੈ, ਲੇਕਿਨ ਮੇਨ ਬੰਦੇ ਫੜੇ ਗਏ ਹੈ। ਜੋ ਸਪਲਾਈ ਚੇਨ ਹੈ ਉਹ ਉਹ ਵੀ ਜਲਦ ਹੀ ਸਾਨੂੰ ਕਲੀਅਰ ਹੋ ਕੇ ਉਹਤੇ ਤੇ ਵੀ ਐਕਸ਼ਨ ਹੋ ਰਹੀ ਹੈ।
ਤੋ ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ ਨੇ ਦੱਸਿਆ ਕਿ ਹੁਣ ਤੱਕ ਚੌਦਾਂ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ ਔਰ ਇਸ ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ ਪੰਜ ਪਿੰਡ ਪੰਜ ਪਿੰਡ ਪਤਾਲਪੁਰੀ, ਮਰੜੀ ਕਲਾ, ਭੰਗਾਲੀ ਕਲਾ, ਥਰੀਏਵਾਲ ਤੇ ਟੱਪਰੀਵਾਲ ਤੋਂ ਪੰਜ ਪਿੰਡ ਜਿਹੜੇ ਪ੍ਰਭਾਵਿਤ ਹੋਏ ਹੈ।
ਜੀ।
ਦੁੱਖਾਂ ਦਾ ਪਹਾੜ ਟੁੱਟਿਆ ਉਹਨਾਂ ਮਿਹਨਤਕਸ਼ ਮਜ਼ਦੂਰ ਪਰਿਵਾਰਾਂ ਤੇ। ਇਹਨਾਂ ਚੋਂ ਕੁਝ ਪਰਿਵਾਰ, ਜ਼ਿਆਦਾਤਰ ਪਰਿਵਾਰ ਪ੍ਰਵਾਸੀ ਨੇ ਜਿਹੜੇ ਆਪਣੇ ਸੂਬਿਆਂ ਨੂੰ ਛੱਡ ਕੇ ਇੱਥੇ ਆ ਕੇ ਮਿਹਨਤ ਕਰ ਰਹੇ ਸਨ, ਆਪਣੀ ਰੋਟੀ ਰੋਜੀ ਚਲਾ ਰਹੇ ਸਨ, ਪਰ ਹੁਣ ਇਸ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ ਇਹ ਪਰਿਵਾਰ ਜਿਹੜੇ ਹੈ ਤਬਾਹ ਹੋ ਚੁੱਕੇ ਨੇ। ਕਾਫੀ ਲੋਕ ਹਲੇ ਉਹ ਨੇ ਜਿਹੜੇ ਇਸ ਜ਼ਹਿਰੀਲੀ ਸ਼ਰਾਬ ਤੋਂ ਬਹੁਤ ਪ੍ਰਭਾਵਿਤ ਹੋਏ ਨੇ, ਪਰ ਪ੍ਰਸ਼ਾਸਨ ਵੱਲੋਂ ਰਾਤੋਂ ਰਾਤ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ ਔਰ ਹੁਣ ਵੀ ਡਿਪਟੀ ਕਮਿਸ਼ਨਰ ਖੁਦ ਘਰੋਂ ਘਰੀ ਜਾ ਕੇ, ਪਿੰਡੋਂ ਪਿੰਡ ਜਾ ਕੇ ਚੈੱਕ ਕਰ ਰਹੇ ਨੇ ਕਿ ਜਿਹੜੇ ਲੋਕ ਇਹ ਸੋਚ ਕੇ ਬੈਠੇ ਨੇ ਕਿ ਉਹ ਠੀਕ ਨੇ, ਚਾਹੇ ਉਹਨਾਂ ਨੇ ਉਹ ਜ਼ਹਿਰੀਲੀ ਸ਼ਰਾਬ ਪੀਤੀ ਸੀ, ਉਹਦੇ ਸਿੰਪਟਮਸ ਚੌਵੀ ਘੰਟੇ ਬਾਅਦ ਵੀ ਜਿਹੜੇ ਹੋ ਸਕਦੇ ਨੇ, ਤਾਂ ਉਹਨਾਂ ਨੂੰ ਤਕਲੀਫ ਪ੍ਰੋਬਲਮ ਜਿਹੜੀ ਹੈ ਥੋੜਾ ਠਹਿਰ ਕੇ ਵੀ ਹੋ ਸਕਦੀ ਹੈ। ਇਸ ਲਈ ਉਹਨਾਂ ਨੂੰ ਜਾ ਕੇ ਕਨਵਿੰਸ ਕਰਕੇ ਉਹਨਾਂ ਨੂੰ ਹਸਪਤਾਲ ਲਿਜਾ ਕੇ ਉਹਨਾਂ ਦਾ ਵੀ ਚੈੱਕਅਪ ਕੀਤਾ ਜਾ ਰਿਹਾ ਹੈ। ਪਰ ਕਿਤੇ ਨਾ ਕਿਤੇ ਲਾਪਰਵਾਹੀ ਦੀ ਗੱਲ ਵੀ ਜਿਹੜੀ ਹੈ ਅਸੀਂ ਕਰ ਰਹੇ ਹਾਂ ਕਿ ਕਾਰਨ ਕਿ ਇਹ ਸ਼ਰਾਬ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਰੋਜ਼ਾਨਾ ਜਿਹੜੀ ਹੈ ਲੇਬਰ ਕਲਾਸ ਮਜ਼ਦੂਰ ਲੋਕ ਜੋ ਸ਼ਾਮ ਨੂੰ ਆਪਣੇ ਕੰਮਕਾਰ ਤੋਂ ਵਿਹਲੇ ਹੋਣ ਤੋਂ ਬਾਅਦ ਇਹ ਤੀਹ ਤੀਹ ਚਾਲੀ ਰੁਪਏ ਦਾ ਪੈਕਟ ਜਿਹੜਾ ਖਰੀਦ ਕੇ ਆਮ ਹੀ ਜਿਹੜਾ ਇਸ ਨੂੰ ਕੰਜ਼ਿਊਮ ਕਰਦੇ ਸੀ। ਤੋਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਸਰ ਮੌਜੂਦ ਨੇ। ਸਰ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ, ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਗਿਆ, ਕਿੰਨੇ ਪਿੰਡਾਂ 'ਚ ਇਹਨਾਂ ਦਾ ਨੈਟਵਰਕ ਸੀ, ਕਿੱਥੋਂ ਲਿਆ ਕੇ, ਕੀ ਕਿਹੜੀ ਸ਼ਰਾਬ ਸੀ, ਕੈਮੀਕਲ ਸੀ, ਕੀ ਸੀ ਇਹ ਜਿਹੜਾ ਵੇਚਿਆ ਜਾ ਰਿਹਾ ਸੀ?
ਦੇਖੋ ਜੀ, ਸਾਨੂੰ ਕੱਲ ਰਾਤ ਸਾਢੇ ਨੌ ਦਸ ਵਜੇ ਦੇ ਨੇੜੇ ਤੇੜੇ ਇਤਲਾਹ ਮਿਲਦੀ ਹੈ ਕਿ ਇਹ ਜਿਹੜੇ ਦੋ ਤਿੰਨ ਪਿੰਡ ਨੇ, ਇੱਥੇ ਭੰਗਾਲੀ ਪਿੰਡ ਹੈਗਾ, ਪਤਾਲਪੁਰੀ ਹੈਗਾ, ਥੀਰੇਵਾਲ ਹੈਗਾ, ਇਹਨਾਂ 'ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਕਾਰਨ ਮੌਤ ਹੋ ਰਹੀ ਹੈ। ਸਾਡੀਆਂ ਟੀਮਾਂ ਇਮੀਡੀਏਟਲੀ ਹਰਕਤ 'ਚ ਆਉਂਦੀਆਂ ਤੇ ਇੱਥੇ ਜਿਹੜੇ ਵੀ ਲੋਕਲ ਸ਼ਰਾਬ ਵੇਚਣ ਵਾਲੇ ਜਿਹੜੇ ਇਹਨਾਂ ਨੂੰ ਵੇਚੀ ਸੀਗੀ ਜਿਨ੍ਹਾਂ ਨੇ, ਉਹਨਾਂ ਨੂੰ ਅਸੀਂ ਤਿੰਨ ਚਾਰ ਜਣਿਆਂ ਨੂੰ ਅਸੀਂ ਚਾਰ ਜਣਿਆਂ ਨੂੰ ਰਾਉਂਡ ਅਪ ਕੀਤਾ। ਉਹਨਾਂ ਤੋਂ ਪਤਾ ਕੀਤਾ ਕਿ ਉਹ ਕਿਹੜੇ ਸਪਲਾਇਰ ਤੋਂ ਲੈ ਕੇ ਆਏ ਸੀ। ਪ੍ਰਭਜੀਤ ਸਿੰਘ ਨਾਂ ਦਾ ਬੰਦਾ ਹੈਗਾ, ਉਹ ਭੰਗਵਾ ਪਿੰਡ ਦਾ ਰਹਿਣ ਵਾਲਾ ਜੀ, ਉਹਨੂੰ ਅਸੀਂ ਅਰੈਸਟ ਕਰਕੇ ਫਿਰ ਉਹਦੇ ਤੋਂ ਜਦੋਂ ਪੁੱਛਗਿੱਛ ਕੀਤੀ, ਉਹਨੇ ਦੱਸਿਆ ਕਿ ਇੱਕ ਕਿੰਗਪਿਨ ਹੈਗਾ ਇੱਥੇ ਸਾਹਿਬ ਸਿੰਘ ਨਾਂ ਦਾ, ਰਾਜਾ ਸਾਂਸੀ ਥਾਣੇ ਦਾ ਰਹਿਣ ਵਾਲਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਤੋਂ ਅਸੀਂ ਹੁਣ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੀਆਂ ਡਿਸਟ੍ਰੀਬਿਊਸ਼ਨ ਫਰਮਸ ਤੋਂ ਉਹ ਇਹ ਚੀਜ਼ਾਂ ਲੈ ਕੇ ਆਂਦਾ ਸੀਗਾ, ਕਿਹੜੀ ਕਿਹੜੀਆਂ ਚੀਜ਼ਾਂ ਤੋਂ ਉਹਨੂੰ ਉਹ ਸਪਲਾਈ ਲੈਂਦਾ ਸੀਗਾ ਤੇ ਕਿਵੇਂ ਕਿਵੇਂ ਡਿਸਟ੍ਰੀਬਿਊਟ ਕਰਦਾ ਸੀਗਾ।
ਸਰ, ਇਹ ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਬਣਾਈ ਜਾਂਦੀ ਸੀ ਕਿ ਕਿਤੇ ਹੋਰ ਲੈ ਕੇ?
ਇਹ ਦੱਸਣ ਮੁਤਾਬਕ ਇਹ ਬਾਹਰਲੇ ਜ਼ਿਲ੍ਹਿਆਂ ਚੋਂ ਲੈ ਕੇ ਆਂਦਾ ਸੀਗਾ, ਬਾਹਰਲੀਆਂ ਸਟੇਟਸ ਚੋਂ ਵੀ ਇਨਫੈਕਟ ਇਹ ਲੈ ਕੇ ਆਂਦਾ ਸੀਗਾ, ਇਹਨਾਂ ਨੇ ਆਰਡਰ ਕੀਤਾ ਸੀਗਾ ਤੇ ਉਹਨਾਂ ਨੂੰ ਵੀ ਅਜੀ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਇਮੀਡੀਏਟਲੀ ਰਸ਼ ਕਰ ਚੁੱਕੀਆਂ ਨੇ, ਬਾਹਰ ਜਾ ਚੁੱਕੀਆਂ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇੱਕ ਸਵਾਲ ਹੈ, ਜਿਸ ਤਰ੍ਹਾਂ ਲੋਕ ਦੱਸ ਰਹੇ ਕਿ ਰੋਜ਼ ਦੀ ਰੂਟੀਨ ਸੀ ਇਹਨਾਂ ਦੇ ਤੀਹ ਤੀਹ ਚਾਲੀ ਰੁਪਏ ਦੇ ਪੈਕਟ ਖਰੀਦਣ ਦੀ, ਲੱਗਦਾ ਕਿਤੇ ਨਾ ਕਿਤੇ ਲਾਪਰਵਾਹੀ ਵੀ ਰਹੀ ਹੈ ਕਿ ਹੁਣ ਤੱਕ ਪੁਲਿਸ ਦੀ?
ਜੀ? ਜਿਹੜਾ ਇੱਕ ਆਪਣਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਤਹਿਤ ਜਿਹੜੇ ਇਹ ਜਿਹੜੇ ਨਸ਼ਾ ਕਰਨੇ ਵਾਲੇ ਵਿਅਕਤੀ ਸੀਗੇ, ਇਹਨਾਂ ਨੂੰ ਨਸ਼ੇ ਦੀ ਸਪਲਾਈ ਕਿਉਂਕਿ ਕਾਫੀ ਜ਼ਿਆਦਾ ਘਟ ਗਈ ਹੈ ਤੇ ਉਹਦੇ ਕਰਕੇ ਇਹ ਫਿਰ ਦੂਸਰੇ ਜਗ੍ਹਾਵਾਂ ਤੋਂ ਇਹ ਸੇਵਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਚੇਨ ਟੁੱਟ ਗਈ।
ਤੇ ਜਿਵੇਂ ਇਹ ਬੰਦੇ ਨੇ ਫਿਰ ਸਾਹਮਣੇ ਆ ਕੇ ਆਪਣੇ ਆਪ ਨੂੰ ਉਜਾਗਰ ਕੀਤਾ ਕਿ ਮੈਂ ਤੁਹਾਨੂੰ ਦੇਣਾ ਇਹ ਨਸ਼ਾ, ਤੁਸੀਂ ਇਹ ਕਰੋ, ਤੇ ਉਹਦੇ ਨਾਲ ਇਹ ਵਿਚਾਰੇ ਭੋਲੇ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਸੀਗੇ, ਉਹਨਾਂ ਦੀਆਂ ਗੱਲਾਂ 'ਚ ਆ ਕੇ ਤੇ ਇਹਨਾਂ ਨੇ ਇਹ ਨਸ਼ੇ ਦਾ ਸੇਵਨ ਕੀਤਾ।
ਸਰ, ਇਹ ਹੈ ਕੀ? ਹੈ ਕੈਮੀਕਲ ਹੈ, ਕੋਈ ਸ਼ਰਾਬ ਹੈ?
ਇਹ ਮੈਥਨੋਲ ਸੀਗਾ ਜੀ, ਇਹ can 'ਚ ਉਹਨੂੰ ਲੈ ਕੇ ਆਏ ਸੀਗੇ, ਇਹਨੂੰ ਡਾਈਲਿਊਟ ਕਰਕੇ ਇਹਨਾਂ ਨੇ ਲੋਕਾਂ 'ਚ ਸੇਵਨ ਕਰਾਇਆ। ਜਿਹੜੇ ਡਿਸਟ੍ਰੀਬਿਊਟਰ ਹੈ ਪ੍ਰਭਜੀਤ ਨੇ ਸੇਵਨ ਕਰਾਇਆ ਉਹਨੂੰ ਡਾਈਲਿਊਟ ਕਰਕੇ।
ਲੱਗਦਾ ਕਿ ਹੋਰ ਵੀ ਗ੍ਰਿਫਤਾਰੀ ਹੋ ਸਕਦੀ ਹੈ।
ਬਿਲਕੁਲ ਜੀ, ਅਸੀਂ ਮੈਂ ਤੁਹਾਨੂੰ ਦੱਸਿਆ ਜਿਵੇਂ ਇਹਦਾ ਪੂਰਾ ਦਾ ਪੂਰਾ ਨੈਟਵਰਕ ਹੈ, ਅਸੀਂ ਪੂਰੇ ਦਾ ਪਰਦਾਫਾਸ਼ ਕਰ ਰਹੇ ਹਾਂ। ਜਿਹੜੀਆਂ ਜਿੱਥੇ ਕੈਮੀਕਲ ਬਣਿਆ ਸੀਗਾ, ਅਸੀਂ ਉਸ ਫਰਮ ਤੱਕ ਜਾਵਾਂਗੇ ਤੇ ਉਹਨਾਂ ਦੇ ਵੀ ਪੂਰੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ।
ਜਿਸ ਤਰ੍ਹਾਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਹਰਾ ਨੇ ਦੱਸਿਆ ਕਿ ਪੂਰਾ ਨੈਟਵਰਕ ਜਿਹੜਾ ਹੈ ਉਹ ਟਰੇਸ ਕੀਤਾ ਜਾ ਚੁੱਕਿਆ ਹੈ। ਛੇ ਲੋਕਾਂ ਦੀ ਹੁਣ ਤੱਕ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ। ਜੋ ਮੁੱਖ ਕਿੰਗਪਿਨ ਸਾਹਿਬ ਸਿੰਘ ਹੈ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਉਸ ਤੋਂ ਹੁਣ ਉਹਨਾਂ ਸੂਬਿਆਂ ਤੱਕ, ਉਸ ਸੂਬੇ ਤੱਕ ਜਿੱਥੋਂ ਇਹ ਮੈਥਾਨੋਲ ਨਾਮ ਦਾ ਇਹ ਕੈਮੀਕਲ ਲਿਆ ਕੇ ਉਸ ਨੂੰ ਡਿਲੂਟ ਕਰਕੇ ਵੇਚਦੇ ਸਨ, ਉਹ ਵੀ ਜਿਹੜਾ ਹੈ ਸਾਰਾ ਟਰੇਸ ਕੀਤਾ ਜਾ ਚੁੱਕਿਆ। ਉਸ ਸੂਬੇ ਜਾ ਕੇ ਉਸ ਫਰਮ ਤੱਕ ਵੀ ਜਿਹੜੀ ਹੈ ਪਹੁੰਚ ਕੀਤੀ ਜਾਵੇਗੀ, ਉਹਨਾਂ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ ਔਰ ਸਾਹਿਬ ਸਿੰਘ ਅਤੇ ਦੂਸਰਾ ਪ੍ਰਭਜੀਤ ਸਿੰਘ ਤੋਂ ਪੁੱਛਗਿੱਛ ਦੇ ਆਧਾਰ ਤੇ ਹੋਰ ਵੀ ਗ੍ਰਿਫਤਾਰੀ ਕੀਤੀ ਜਾਣਗੀਆਂ।
ਲੈ ਕੇ ਰਾਤੀ ਮੰਗ ਇਹੋ ਕਰਨ ਦੇ ਕਿ ਚਲੋ ਨਸ਼ਾ ਨੁਸ਼ਾ ਬੰਦ ਕੀਤਾ ਜਾਵੇ।
ਤੋ ਇਹ ਤੋ ਅਸੀਂ ਗੱਲ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜਸ- ਜਸਪਾਲ ਜੀ।
ਕਿਸ ਦੀ ਡੈਥ ਹੋਈ ਹੈ ਜੀ?
ਜੀ, ਆਪਣੇ ਗੰਜੂ ਰਾਮ ਦੀ ਜੀ।
ਸੰਜੂ ਰਾਮ ਦੀ।
ਹਾਂਜੀ।
ਕਿਸ ਤਰ੍ਹਾਂ ਹੋਈ ਜੀ?
ਜੀ, ਪਹਿਲਾਂ ਸ਼ਰਾਬ ਸ਼ਰੂਬ ਪੀਂਦਾ ਸੀ ਤਾਂ ਹੁਣ ਦੋ ਦਿਨ ਚੋਂ ਮਤਲਬ ਬਿਮਾਰ, ਇੱਕ ਦੋ ਦਿਨ ਚੋਂ ਬਿਮਾਰ ਰਹਿੰਦਾ ਰਹਿ- ਰਹਿੰਦਾ ਰਿਹਾ ਤੇ ਉਹਦੇ ਕਰਕੇ ਡੈੱਥ ਹੋਈ ਹੈ ਇਹਨਾਂ ਦੀ ਸ਼ਰਾਬ ਕਰਕੇ।
ਕੱਲ ਰਾਤ ਨੂੰ
ਹਾਂਜੀ ਹਾਂਜੀ, ਕੱਲ ਰਾਤ ਨੂੰ। ਕੱਲ ਰਾਤ ਨਹੀਂ ਸ਼ਰਾਬ ਪੀਤੀ, ਅਜੇ ਦੋ ਦਿਨ ਹੋ ਗਏ, ਪਹਿਲਾਂ ਠੀਕ ਨਹੀਂ ਰਿਹਾ, ਪਹਿਲਾਂ ਪੀਂਦਾ ਰਿਹਾ ਨਾ ਸ਼ਰਾਬ ਉਹ ਨਕੋਲ।
ਉਹੀ ਜ਼ਹਿਰੀਲੀ ਸ਼ਰਾਬ ਹੈ।
ਹਾਂਜੀ, ਹਾਂ ਹਾਂਜੀ ਹਾਂਜੀ।
ਇਹ ਪਤਾ ਕੋਈ ਕਿੰਨੇ ਦੀ ਮਿਲਦੀ ਸੀ ਪੈਕਟ, ਕਿੱਥੋਂ ਲਿਆਂਦੇ?
ਨਾ, ਇਹ ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਦੀ ਮਿਲਦੀ, ਆਪਾਂ ਝੂਠ ਬੋਲਣਾ। ਕਿ ਕਿੰਨੇ ਵੀਹ ਰੁਪਏ ਦੀ ਮਿਲਦੀ, ਪੰਜਾਹ ਰੁਪਏ ਦੀ ਮਿਲਦੀ। ਹਾਂਜੀ, ਸਾਡੇ ਪਿੰਡ ਦੇ, ਮੈਂ ਸਰਪੰਚ ਹਾਂ ਪਿੰਡ ਦਾ।
ਅੱਛਾ ਜੀ, ਤੁਹਾਡੇ ਪਿੰਡ 'ਚ ਹੋਰ ਵੀ ਕੋਈ ਮੌਤ ਹੋਈ ਹੈ ਜੀ?
ਹਾਂਜੀ ਹਾਂਜੀ। ਦੋ ਮੌਤਾਂ ਹੋਈਆਂ ਜੀ।
ਦੋ ਮੌਤਾਂ ਹੋਈਆਂ,
ਹਾਂਜੀ ਹਾਂਜੀ, ਇੱਕ ਗੰਜੂ ਰਾਮ ਤੇ ਇੱਕ ਉੱਧਰ ਹੈਗੀ ਆ, ਉਹ ਉਹਨਾਂ ਦੀ ਹੋਈ ਆ।
ਪਰ ਤੁਹਾਨੂੰ ਪਤਾ ਨਹੀਂ ਇਹ ਸ਼ਰਾਬ ਕਿੰਨੇ ਦੀ ਲੈਂਦੇ ਸੀ, ਕਿੱਥੋਂ?
ਹਾਂ, ਇਹ ਨਹੀਂ ਪਤਾ ਸਾਨੂੰ ਸ਼ਰਾਬ ਕਿੰਨੇ ਦੀ ਪੈਕਟ ਲੈਂਦੇ ਸੀ। ਹਾਂ, ਇਹ ਲਿਫਾਫੇ, ਇੰਨੀ ਕੁ ਲਿਫਾਫਾ ਤੇ 'ਚ ਸ਼ਰਾਬ ਮਿਲਦੀ।
ਲਿਫਾਫਾ ਹੁੰਦਾ, ਪੈਕਟ ਹੁੰਦਾ।
ਹਾਂਜੀ, ਪੈ ਪੈਕਟ ਪੈਕਟ ਹਾਂਜੀ ਹਾਂਜੀ।
ਕੀ ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਦੇ ਉਹ ਮੰਗ, ਨਸ਼ਾ ਤੇ ਚਲੋ ਬੰਦ ਗਵਰਨਮੈਂਟ ਸਾਰੀ ਮੰਗ ਕਰਨ ਡਈ ਆ ਤੇ ਆਪਾਂ ਮੰਗ ਇਹੋ ਕਰਦੇ ਕਿ ਆਹ ਗਰੀਬ ਬੰਦੇ ਹੈਗੇ ਜਿਹੜੇ ਪੂਰੇ ਦੋਵੇਂ ਹੋਏ ਆ, ਇਹਨਾਂ ਦੀ ਜਿਹੜੀ ਹੈਲਪ ਕਰਨੀ ਆ, ਪੈਸੇ ਕੌੜੀ ਜਿਹੜਾ ਕੁਛ ਕਰਨਾ ਬੱਚਿਆਂ ਦੇ। ਹਾਂਜੀ ਹਾਂਜੀ।
ਕੰਪਨਸੇਸ਼ਨ ਜਿਹੜੀ ਹੈ ਉਹ ਦਿੱਤੀ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਦੇ ਪਰਿਵਾਰਾਂ ਦੇ ਜੋ ਜੀ ਸਨ, ਇੱਕੋ ਕਮਾਉਣ ਵਾਲੇ ਜੀ, ਉਹ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੈ। ਤੋ ਅਸੀਂ ਹੋਰ ਵੀ ਪਿੰਡਾਂ 'ਚ ਜਾਵਾਂਗੇ, ਭੰਗਾਲੀ ਕਲਾਂ, ਵੱਖ-ਵੱਖ ਪਿੰਡਾਂ ਦੇ ਵਿੱਚ, ਮਰੜੀ ਕਲਾਂ, ਥਰੀਏਵਾਲ, ਟੱਪਰੀਵਾਲ ਤੋਂ ਵੱਖ-ਵੱਖ ਪਿੰਡ ਨੇ, ਜਿਨ੍ਹਾਂ ਵਿੱਚ ਕੁਝ ਪ੍ਰਵਾਸੀ ਮਜ਼ਦੂਰਾਂ ਦੀ ਵੀ ਗਿਣਤੀ ਹੈ ਜੋ ਇੱਥੇ ਪੱਕੇ ਤੌਰ ਤੇ ਰਹਿ ਕੇ ਆਪਣੀ ਰੋਟੀ ਰੋਜੀ ਕਮਾ ਰਹੇ ਸਨ ਲੇਬਰ ਕਰਕੇ। ਪਰ ਹੁਣ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਹੁਣ ਪੱਬਾ ਭਾਰ ਹੋਇਆ, ਹੁਣ ਜ਼ਰੂਰ ਇਸ ਘਟਨਾ ਤੋਂ ਬਾਅਦ ਚੌਕਸ ਹੋਇਆ, ਸੁਚੇਤ ਹੋਇਆ ਔਰ ਲਗਾਤਾਰ ਵੱਖ-ਵੱਖ ਘਰਾਂ ਦਾ ਦੌਰਾ ਕੀਤਾ ਜਾ ਰਿਹਾ। ਜਿੱਥੇ-ਜਿੱਥੇ ਜਾਣਕਾਰੀ ਮਿਲ ਰਹੀ ਹੈ ਕੋਈ ਸ਼ਰਾਬ ਦੇ ਨਾਲ ਬਿਮਾਰ ਹੋਇਆ, ਪ੍ਰਭਾਵਿਤ ਹੋਇਆ ਜਾਂ ਡੈਥ ਹੋਈ ਹੈ, ਤਾਂ ਉਹਨਾਂ ਘਰਾਂ ਤੱਕ ਜਿਹੜਾ ਹੈ ਪਹੁੰਚ ਕੀਤੀ ਜਾ ਰਹੀ ਹੈ। ਔਰ ਪਰ ਚੌਦਾਂ ਮੌਤਾਂ ਦੀ ਪੁਸ਼ਟੀ ਹੁਣ ਤੱਕ ਹੋ ਚੁੱਕੀ ਹੈ। ਛੇ ਲੋਕ ਹੁਣ ਤੱਕ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਘਰਾਂ ਚੋਂ ਚੱਕ ਕੇ ਹਸਪਤਾਲਾਂ 'ਚ ਪਹੁੰਚਾਏ ਜਾ ਚੁੱਕੇ ਨੇ। ਪਰ ਇਹ ਹਾਦਸਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦਾ ਪ੍ਰਮਾਣ ਵੀ ਹੈ ਕਿ ਤਰਨਤਾਰਨ ਦੇ ਵੱਡੇ ਹਾਦਸੇ ਤੋਂ, ਜਿਸ ਦੇ ਵਿੱਚ ਸੌ ਦੇ ਕਰੀਬ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਚੱਲਦਿਆਂ ਮੌਤ ਹੋਈ ਸੀ, ਉਸ ਹਾਦਸੇ ਤੋਂ ਸ਼ਾਇਦ ਪ੍ਰਸ਼ਾਸਨ ਨੇ ਹਾਲੇ ਤੱਕ ਸਬਕ ਨਹੀਂ ਲਿਆ, ਕਿਉਂਕਿ ਹੁਣ ਜ਼ਰੂਰ ਛੇ ਲੋਕਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਇਹ ਉੱਠਦਾ ਹੈ ਕਿ ਜੇਕਰ ਇਹਨਾਂ ਮਜ਼ਦੂਰ ਲੋਕਾਂ ਦੀ, ਮਿਹਨਤਕਸ਼ ਲੋਕਾਂ ਦੀ, ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੀ ਇਹ ਰੂਟੀਨ ਸੀ ਕਿ ਉਹ ਰੋਜ਼ਾਨਾ ਕੰਮਕਾਰ ਤੋਂ ਬਾਅਦ ਇਹ ਤੀਹ, ਚਾਲੀ, ਪੰਜਾਹ ਰੁਪਏ ਦਾ ਪੈਕਟ ਖਰੀਦ ਕੇ ਉਸ ਦੇ ਨਾਲ ਆਪਣੇ ਨਸ਼ੇ ਦੀ ਪੂਰਤੀ ਕਰਦੇ ਸਨ, ਤਾਂ ਕਿਤੇ ਨਾ ਕਿਤੇ ਸਵਾਲ ਉੱਠਣੇ ਸੁਭਾਵਿਕ ਨੇ, ਲਾਜ਼ਮੀ ਨੇ ਕਿ ਆਖਰਕਾਰ ਹੁਣ ਜੋ ਰਾਤੋਂ ਰਾਤ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਫਿਰ ਪਹਿਲਾਂ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਸੀ, ਕਿੱਥੇ ਸੀ, ਕਿਉਂ ਇੰਨੀ ਲਾਪਰਵਾਹੀ ਜਾਰੀ ਸੀ? ਇਸ ਗੱਲ ਦਾ ਸਵਾਲ ਵੀ ਜਿਹੜਾ ਲਾਜ਼ਮੀ ਹੈ। ਹੁਣ ਜ਼ਰੂਰ ਡਿਪਟੀ ਕਮਿਸ਼ਨਰ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਪੁਲਿਸ ਲੈ ਪੱਧਰ ਤੇ ਕਿਸੇ ਦੀ ਕੋਈ ਮਿਲੀ ਭੁਗਤ ਨਿਕਲੀ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਫਿਲਹਾਲ ਇੱਕ ਇਹ ਗੱਲ ਜ਼ਰੂਰ ਹੈ ਕਿ ਰਾਤੋਂ ਰਾਤ ਪ੍ਰਸ਼ਾਸਨ ਵੱਲੋਂ ਛੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੋ ਪੂਰਾ ਨੈਟਵਰਕ ਹੈ ਉਸ ਨੂੰ ਕ੍ਰੈਕ ਕਰਨ ਦਾ ਦਾਅਵਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਜਿਸ ਸੂਬੇ ਤੋਂ ਮੈਥਾਨੋਲ ਦਾ ਇੱਕ ਕੇਲਨ ਜਿਹੜਾ ਹੈਗਾ ਵੱਡਾ ਕੈਨ ਲਿਆ ਕੇ, ਡਰਮ ਲਿਆ ਕੇ, ਉਸ ਨੂੰ ਡਿਲੂਟ ਕਰਕੇ, ਪਤਲਾ ਕਰਕੇ, ਉਸ ਦੇ ਵਿੱਚ ਪਾਣੀ ਪਾ ਕੇ ਉਹ ਜਿਹੜੀ ਸ਼ਰਾਬ ਦੇ ਪੈਕਟ ਤਿਆਰ ਕੀਤੇ ਜਾਂਦੇ ਸਨ, ਤਾਂ ਇੱਕ ਵੱਡਾ ਨੈਟਵਰਕ ਸੀ ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਜ਼ਹਿਰੀਲੀ ਸ਼ਰਾਬ ਵੇਚਣ ਦਾ, ਜਿਸ ਦੇ ਚੱਲਦਿਆਂ ਹੁਣ ਚੌਦਾਂ ਘਰ ਤਬਾਹ ਹੋ ਚੁੱਕੇ ਨੇ ਔਰ ਜੋ ਲੋਕ ਜ਼ਖਮੀ ਹੋਏ ਨੇ ਜਾਂ ਬਿਮਾਰ ਹੋਏ ਨੇ ਉਹਨਾਂ ਤੇ ਵੀ ਇੱਕ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਉਹਨਾਂ ਚੋਂ ਜ਼ਿਆਦਾਤਰ।
ਬਿਲਕੁਲ, ਤੁਹਾਨੂੰ ਮਨਿੰਦਰ ਰੋਕਣਾ ਚਾਹਾਂਗੇ। ਡਾਕਟਰ ਦਲਜੀਤ ਚੀਮਾ ਸਾਡੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਚੀਮਾ ਜੀ, ਕੀ ਕਹੋਗੇ ਤੁਸੀਂ? ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਨਸ਼ਿਆਂ ਤੇ ਨਕੇਲ ਕੱਸ ਰਹੇ ਹਾਂ, ਲਗਾਤਾਰ ਆਪਰੇਸ਼ਨ ਚਲਾਏ ਜਾ ਰਹੇ ਨੇ, ਔਰ ਇੱਥੇ ਹੁਣ ਤੱਕ ਚੌਦਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਆਖਿਰ ਜ਼ਿੰਮੇਵਾਰ ਕੌਣ ਹੈ? ਇੱਕ ਵੱਡਾ ਸਵਾਲ ਖੜਾ ਹੋ ਗਿਆ।
ਪਹਿਲੀ ਤਾਂ ਗੱਲ ਹੈ ਕਿ ਇਸ ਵੱਡੀ ਘਟਨਾ ਦੇ ਉੱਤੇ ਮੈਂ ਅਫਸੋਸ ਪ੍ਰਗਟ ਕਰਦਾ ਕਿ ਏਡੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਜਾਨਾਂ ਜਿਹੜੀਆਂ।
ਜੀ
ਦੂਜੀ ਗੱਲ ਜਿਹੜੀ ਜ਼ਿਕਰ ਕੀਤਾ ਕਿ ਇੱਕ ਪਾਸੇ ਏਡੇ ਵੱਡੇ ਦਾਅਵੇ ਹੋ ਰਹੇ
ਜੀ
ਔਰ ਦੂਜੇ ਪਾਸੇ ਇਹ ਜ਼ਮੀਨੀ ਹਕੀਕਤ ਹੈ ਜਿਹੜੀ ਕੁਦਰਤੀ ਤੌਰ ਦੇ ਉੱਤੇ ਸਾਹਮਣੇ ਆਈ ਹੈ।
ਇਸ ਕਰਕੇ ਬੜਾ ਵੱਡਾ ਮੈਂ ਸਮਝਦਾ ਕ੍ਰਾਈਮ ਹੈ, ਸਰਕਾਰ ਨੂੰ ਇਹਦੇ ਵਾਸਤੇ ਜਵਾਬ ਦੇਣਾ ਪੈਣਾ, ਕਿਉਂਕਿ ਪਹਿਲਾਂ ਵੀ ਮਾਝੇ ਦੇ ਵਿੱਚ ਇੱਕ ਬਹੁਤ ਵੱਡੀ ਟ੍ਰੈਜਡੀ ਹੋਈ ਸੀ, ਉਸ ਤੋਂ ਬਾਅਦ ਵੀ ਜਿਹੜੀਆਂ ਬੜੀਆਂ ਅਨਾਉਂਸਮੈਂਟਾਂ ਹੋਈਆਂ ਸੀ, ਪਰ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਆ ਹੇਠਾਂ ਛੋਟੇ ਛੋਟੇ ਬੰਦੇ ਫੜ ਕੇ ਤੇ ਉਹ ਵੀ ਸਾਰਾ ਕੇਸ ਜਿਹੜਾ ਕਲੋਜ਼ ਕਰ ਦਿੱਤਾ ਗਿਆ ਤੇ ਅੱਜ ਇਹ ਘਟਨਾ ਫਿਰ ਵਾਪਰੀ ਹੈ। ਹਾਲੇ ਇੰਨੀਆਂ ਮੌਤਾਂ ਹੋਈਆਂ ਤੇ ਕੁਦਰਤੀ ਗੱਲ ਹੈ ਕਿ ਅੰਦਾਜ਼ਾ ਜੋ ਲੱਗ ਰਿਹਾ ਕਿ ਹੋਰ ਵੀ ਜਿਹੜੀਆਂ ਜਾਨਾਂ ਜਾ ਸਕਦੀਆਂ, ਇਸ ਕਰਕੇ ਬੜੀ ਇਹਦੀ ਹਾਈ ਲੈਵਲ ਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਸਹੀ ਜਿਹੜੇ ਇਹਦੇ ਪਿੱਛੇ ਦੋਸ਼ੀ ਹੈ, ਇਹ ਨਹੀਂ ਵੀ ਫਿਰ ਅੱਗੇ ਛੋਟੇ ਛੋਟੇ ਬੰਦੇ ਫੜ ਕੇ ਤੇ ਤੁਸੀਂ ਕੇਸ ਦਰਜ ਕਰਕੇ ਤੇ ਅਸਲੀ ਦੋਸ਼ੀਆਂ ਨੂੰ ਬਚਾ ਲਿਆ।
ਜੀ ਹੂੰ
ਜਿੰਨੀ ਦੇਰ ਅਸਲੀ ਵੱਡੇ ਮਗਰਮੱਛ ਜਿਹੜੇ ਇਹਦੇ ਪਿੱਛੇ ਨੇ ਉਹ ਐਕਸਪੋਜ਼ ਨਹੀਂ ਹੁੰਦੇ ਕਿ ਕੀ ਕਾਰਨ ਸੀ, ਕਿੱਥੋਂ ਜਿਹੜਾ ਮਟੀਰੀਅਲ ਆਉਂਦਾ ਰਿਹਾ, ਕਿਹੜੀ ਕਿੱਥੋਂ ਕੋਈ ਚੀਜ਼ ਕਿਸੇ ਡਿਸਟਿਲਰੀ ਤੋਂ ਲੀਕ ਹੋ ਕੇ ਵਿੱਚ ਪੈਂਦੀ ਰਹੀ ਹੈ, ਕੀ ਕੁਛ ਹੁੰਦਾ ਰਿਹਾ, ਇਹਦੀ ਹਾਲਾਤਾਂ ਦੀ ਜਾਂਚ ਹੋ ਕੇ ਤੇ ਜਿਹੜੇ ਆ ਨਿਰਪੱਖ ਜਾਂਚ ਦੇ ਨਾਲ ਜਿਹੜਾ ਵੀ ਦੋਸ਼ੀ ਪਾਇਆ ਜਾਏ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਔਰ ਜਿਹੜੇ ਸਾਡੇ ਬਿਮਾਰ ਨੇ ਉਹਨਾਂ ਵਾਸਤੇ ਵੀ ਸਰਕਾਰ ਨੂੰ ਇਮੀਡੀਏਟ ਐਫਰਟ ਕਰਨੀ ਚਾਹੀਦੀ ਹੈ ਕਿ ਬੈਸਟ ਮੈਡੀਕਲ ਸਹੂਲਤ ਦੇ ਕੇ ਜਿੰਨੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਪਹਿਲਾਂ ਉਸ ਪਾਸੇ ਧਿਆਨ ਦੇਣਾ ਚਾਹੀਦਾ। ਸੋ ਬੜੀ ਵੱਡੀ ਟ੍ਰੈਜਡੀ ਹੈ, ਬਹੁਤ ਅਫਸੋਸ ਹੈ।
ਬਿਲਕੁਲ, ਔਰ ਇਸ ਵਿਚਕਾਰ ਇੱਥੇ ਬੜੀ ਵੱਡੀ ਜਵਾਬਦੇਹੀ ਬਣਦੀ ਹੈ, ਕਿਉਂਕਿ ਤਰਨਤਾਰਨ ਵਿੱਚ ਵੀ ਇੱਕ ਬੜਾ ਵੱਡਾ ਹਾਦਸਾ ਇਸ ਤਰ੍ਹਾਂ ਦਾ ਵਾਪਰਿਆ ਸੀ, ਸ਼ਾਇਦ ਉਸ ਤੋਂ ਕੋਈ ਸਬਕ ਪ੍ਰਸ਼ਾਸਨ ਨੇ, ਸਰਕਾਰ ਨੇ ਨਹੀਂ ਲਿਆ। ਹੁਣ ਇਹ ਜਿਹੜੇ ਦਿਹਾੜੀਦਾਰ ਗਰੀਬ ਵਰਗ ਜਿਹੜਾ ਕਿ ਸਸਤੀ ਸ਼ਰਾਬ ਦੇ ਚੱਕਰ 'ਚ ਉਹ ਆਪਣੀ ਜਾਨ ਗਵਾ ਰਹੇ ਨੇ।
ਨਹੀਂ, ਇਹ ਬਿਲਕੁਲ ਸਹੀ ਹੈ ਗੱਲ, ਇਹੀ ਮੈਂ ਕਹਿੰਦਾ ਕਿ ਉਦੋਂ ਵੀ ਇੱਕ ਵਾਰੀ ਅਸੀਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਹਾਂ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਬਾਅਦ ਦੇ ਵਿੱਚ ਜਿਹੜੇ ਛੋਟੇ ਛੋਟੇ ਲੋਕਾਂ ਤੇ ਕੇਸ ਪਾ ਕੇ ਤੇ ਅਸੀਂ ਜਿਹੜੇ ਵੱਡੇ ਮਗਰਮੱਛ ਆ ਉਹ ਬਚ ਨਿਕਲਦੇ ਆ। ਇਸ ਕਰਕੇ ਜਿੰਨੀ ਦੇਰ ਤੱਕ ਸਹੀ ਦੋਸ਼ੀਆਂ ਦੀ ਪਹਿਚਾਣ ਨਹੀਂ ਹੁੰਦੀ ਕਿ ਇਹਨਾਂ ਵੱਡੇ ਕੰਮਾਂ ਪਿੱਛੇ ਜਿਹੜੇ ਆ ਬੜੇ ਜਿਹੜੇ ਹੈਗੇ ਆ ਗੰਭੀਰ ਅਪਰਾਧੀ ਹੁੰਦੇ ਆ, ਉਹਨਾਂ ਦੀ ਪਹਿਚਾਣ ਹੋ ਕੇ ਵੱਡੇ ਤਸਕਰਾਂ ਦੀ ਤੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਉਨੀ ਦੇਰ ਤੱਕ ਇਹ ਘਟਨਾਵਾਂ ਰੁਕ ਨਹੀਂ ਸਕਦੀਆਂ।
ਜੀ
ਇਸ ਕਰਕੇ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਦੱਸਣਾ ਚਾਹੀਦਾ ਕਿ ਕਿਉਂ ਹੋਈ, ਕਿੱਦਾਂ ਹੋਈ, ਕੌਣ ਕੌਣ ਇਹਦੇ ਵਾਸਤੇ ਜ਼ਿੰਮੇਵਾਰ ਆ, ਨਿਰਪੱਖ ਜਾਂਚ ਕਰਾਉਣੀ ਚਾਹੀਦੀ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਡਾਕਟਰ ਦਲਜੀਤ ਸਿੰਘ ਚੀਮਾ। ਯਕੀਨਨ ਇੱਥੇ ਜਵਾਬਦੇਹੀ ਉਹਨਾਂ ਦਾ ਮੰਨਣਾ ਕਿ ਬਣਦੀ ਹੈ, ਕਿਉਂਕਿ ਜਿਸ ਕਦਰ ਇੱਥੇ ਮੌਤਾਂ ਹੋਈਆਂ ਨੇ ਔਰ ਖਦਸ਼ਾ ਹਾਲੇ ਵੀ ਬਣਿਆ ਹੋਇਆ ਹੈ, ਹਾਲੇ ਵੀ ਬਹੁਤ ਸਾਰਾ ਜਿਹੜਾ ਹੈ ਇੱਥੇ ਲੋਕ ਕਿਉਂਕਿ ਗੰਭੀਰ ਨੇ ਹਾਲਾਤਾਂ ਦੇ ਵਿੱਚ, ਔਰ ਇਸ ਵੇਲੇ ਹੁਣ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਤਮਾਮ, ਕਿਉਂਕਿ ਜਿਸ ਕਦਰ ਚੌਦਾਂ ਮੌਤਾਂ ਹੋ ਗਈਆਂ ਨੇ ਇਸ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਔਰ ਇਹ ਵੀ ਹੁਣ ਅਪੀਲ ਕੀਤੀ ਜਾ ਰਹੀ ਕਿ ਜਿਨ੍ਹਾਂ ਨੇ ਵੀ ਸੇਵਨ ਕੀਤਾ ਹੈ, ਕਿਉਂਕਿ ਕਈ ਵਾਰ ਜਿਹੜੇ ਅਸਰ ਹੈ ਜ਼ਹਿਰੀਲੀ ਸ਼ਰਾਬ ਦਾ ਉਹ ਚੌਵੀ ਘੰਟਿਆਂ ਬਾਅਦ ਨਜ਼ਰ ਆਉਂਦਾ ਹੈ, ਸੋ ਅਜਿਹੇ ਵਿਚਕਾਰ ਬੜਾ ਜ਼ਰੂਰੀ ਹੈ ਕਿ ਉਹ ਤੁਰੰਤ ਹਸਪਤਾਲ ਜਾਣ, ਆਪਣਾ ਚੈੱਕਅਪ ਕਰਾਉਣ ਤਾਂ ਜੋ ਇਹ ਅੰਕੜਾ ਹੋਰ ਨਾ ਵਧੇ। ਅਜਿਹੀ ਹੁਣ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਆਪਣੇ ਆਪ ਸਵਾਲ ਜ਼ਰੂਰ ਉੱਠਦੇ ਨੇ ਕਿ ਆਖਿਰ ਇਸ ਤਰ੍ਹਾਂ ਦੇ ਨਾਲ ਵੱਡਾ ਜਦੋਂ ਹਾਦਸਾ ਵਾਪਰਦਾ, ਜਦੋਂ ਇੰਨਾ ਵੱਡੀ ਪੱਧਰ ਤੇ ਮੌਤਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਕਿਉਂ ਇਹ ਪ੍ਰਸ਼ਾਸਨ ਜਾਂ ਸਰਕਾਰ ਜਾਗਦੇ ਨੇ? ਇਸ ਤੋਂ ਪਹਿਲਾਂ ਕਿਉਂ ਨਹੀਂ ਨਕੇਲ ਅਜਿਹੇ ਲੋਕਾਂ ਤੇ ਕੱਸੀ ਗਈ? ਕਿਉਂ ਇਸ ਬਾਰੇ ਜਾਣਕਾਰੀ ਨਹੀਂ ਸੀ? ਹਾਲਾਂਕਿ ਹੁਣ ਗ੍ਰਿਫਤਾਰੀਆਂ ਹੋਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਲੇਕਿਨ Majhitha ਹਲਕੇ ਦੇ ਪਿੰਡ ਮਰੜੀ ਕਲਾਂ ਦੇ ਵਿੱਚ ਜੋ ਇਹ ਵੱਡਾ ਹਾਦਸਾ ਵਾਪਰਿਆ, ਤਕਰੀਬਨ ਪੰਜ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇਸ ਜ਼ਹਿਰੀਲੀ ਸ਼ਰਾਬ ਦਾ ਉਹਨਾਂ ਨੇ ਸੇਵਨ ਕੀਤਾ। ਮਨਿੰਦਰ ਮੋਂਗਾ ਲਗਾਤਾਰ ਬਣੇ ਹੋਏ ਨੇ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ ਕਿ ਆਖਿਰ ਹੁਣ ਗ੍ਰਿਫਤਾਰੀਆਂ ਹੋ ਰਹੀਆਂ, ਐਕਸ਼ਨ ਦੇ ਵਿੱਚ ਜ਼ਰੂਰ ਆਈ ਹੈ ਕਿਉਂਕਿ ਇੱਥੇ ਬੜੀ ਵੱਡੀ ਘਟਨਾ ਹੈ, ਲੇਕਿਨ ਸਵਾਲ ਉੱਠਦਾ ਹੈ ਕਿ ਇਹ ਸਮਾਂ ਰਹਿੰਦਿਆਂ ਕਿਉਂ ਇਸ ਬਾਰੇ ਕਦਮ ਨਹੀਂ ਚੁੱਕੇ ਜਾਂਦੇ ਜਾਂ ਜਾਣਕਾਰੀ ਨਹੀਂ ਹੁੰਦੀ ਹੈ ਜਾਂ ਫਿਰ ਇਸ ਨੂੰ ਅਣਗੌਲਿਆ ਕੀਤਾ ਜਾਂਦਾ ਹੈ?
ਦੇਖੋ, ਜੇਕਰ ਇਹ ਕਹੀਏ ਕਿ ਜਾਣਕਾਰੀ ਨਹੀਂ ਹੈ ਤਾਂ ਫਿਰ ਰਾਤੋਂ ਰਾਤ ਸਾਰਾ ਨੈਟਵਰਕ ਕ੍ਰੈਕ ਕਰਨ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ, ਫਿਰ ਉਹ ਕਿਸ ਤਰ੍ਹਾਂ ਮੁਮਕਿਨ ਹੈ?
ਜੀ ਹੂੰ
ਜਦੋਂ ਹਰ ਪਿੰਡ ਦੇ ਵਿੱਚ ਰੋਜ਼ਾਨਾ ਦੀ ਇਹ ਰੂਟੀਨ ਹੈ ਕਿ ਮਿਹਨਤਕਸ਼ ਮਜ਼ਦੂਰ ਲੋਕ, ਆਰਥਿਕ ਪੱਖੋਂ ਕਮਜ਼ੋਰ ਲੋਕ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਉਹਨਾਂ ਨੂੰ ਤੀਹ ਤੀਹ ਚਾਲੀ ਚਾਲੀ ਰੁਪਏ ਦੇ ਪੈਕਟ ਵੇਚੇ ਜਾ ਰਹੇ ਆ। ਮੈਥਾਨੋਲ ਦਾ ਇੱਕ ਜਿਹੜਾ ਡਰਮ ਲਿਆ ਕੇ ਉਸ ਨੂੰ ਡਿਲੂਟ ਕਰਕੇ ਬਕਾਇਦਾ ਤੌਰ ਤੇ ਪੈਕਟ ਬਣਾ ਕੇ ਪਿੰਡੋਂ ਪਿੰਡ ਜਿਹੜੇ ਆ ਭੇਜੇ ਜਾਂਦੇ ਆ। ਪੂਰਾ ਇੱਕ ਨੈਟਵਰਕ ਚਲਾਇਆ ਜਾ ਰਿਹਾ ਸੀ ਇਸ ਜ਼ਹਿਰੀਲੀ ਸ਼ਰਾਬ ਦਾ।
ਜੀ
ਤੋਂ ਕੱਲ ਜਿਹੜਾ ਕੋਈ ਨਾ ਕੋਈ ਕੈਮੀਕਲ ਦੀ ਘਾਟਵਾਧ ਹੋ ਗਈ, ਜਿਸ ਦੇ ਚਲਦਿਆਂ ਉਹ ਸ਼ਰਾਬ ਜ਼ਹਿਰੀਲੀ ਹੋ ਗਈ ਔਰ ਤੁਰੰਤ ਸਾਢੇ ਨੌ ਵਜੇ ਦੀ ਹੀ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਲੋਕਾਂ ਦੀ ਤਬੀਅਤ ਵਿਗੜਨੀ ਸ਼ੁਰੂ ਹੋਈ ਹੈ, ਲੋਕਾਂ ਨੂੰ ਵੋਮਟਿੰਗ ਸਟਾਰਟ ਹੋਈ ਹੈ ਔਰ ਉਸ ਤੋਂ ਬਾਅਦ ਇੱਕ ਇੱਕ ਕਰਕੇ ਮੌਤਾਂ ਸ਼ੁਰੂ ਹੋਈਆਂ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ 'ਚ ਆਇਆ, ਇੱਥੇ ਪਹੁੰਚੇ। ਪ੍ਰਸ਼ਾਸਨ ਵੱਲੋਂ ਜੋ ਹੈ ਵੱਖ-ਵੱਖ ਘਰਾਂ ਦੇ ਵਿੱਚੋਂ ਜੋ ਲੋਕ ਬਿਮਾਰ ਹੋਏ ਸਨ ਸ਼ਰਾਬ ਦੇ ਚਲਦਿਆਂ, ਗੰਭੀਰ ਹਾਲਤ ਵਿੱਚ ਸਨ, ਉਹਨਾਂ ਨੂੰ ਹਸਪਤਾਲ ਲਿਜਾਂਦਾ ਲਿਜਾਇਆ ਗਿਆ। ਤਾਂ ਹੁਣ ਤੱਕ ਚੌਦਾਂ ਮੌਤਾਂ ਦੀ ਪੁਸ਼ਟੀ ਜਿਹੜੀ ਹੈ ਉਹ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਖੁਦ ਕਰ ਚੁੱਕੇ ਨੇ। ਅਸੀਂ ਲਾਈਵ ਜਿਹੜੀ ਹੈ ਉਹਨਾਂ ਦੀ ਗੱਲਬਾਤ ਆਪਣੇ ਦਰਸ਼ਕਾਂ ਤੱਕ ਸਾਂਝੀ ਕੀਤੀ ਹੈ। ਔਰ ਐਸਐਸਪੀ ਮਨਿੰਦਰ ਸਿੰਘ ਅਨੁਸਾਰ ਛੇ ਲੋਕ, ਸਾਹਿਬ ਸਿੰਘ, ਪ੍ਰਭਜੀਤ ਸਿੰਘ ਜੋ ਮੁੱਖ ਕਿੰਗਪਿਨ ਨੇ, ਜਿਨ੍ਹਾਂ ਦੀ ਅਗਵਾਈ ਦੇ ਹੇਠ ਪੂਰੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਕਿਸੇ ਹੋਰ ਸੂਬੇ ਤੋਂ, ਇਹ ਵੀ ਦੱਸਿਆ ਜਾ ਰਿਹਾ ਕਿ ਕਿਸੇ ਹੋਰ ਸਟੇਟ ਤੋਂ ਇਹ ਕੈਮੀਕਲ ਲਿਆਂਦਾ ਜਾਂਦਾ ਸੀ ਔਰ ਉਸ ਤੋਂ ਬਾਅਦ ਉਹਨੂੰ ਡਿਲੂਟ ਕਰਕੇ ਪੈਕੇਟ ਬਣਾ ਕੇ ਪਿੰਡੋਂ ਪਿੰਡੀ ਤੀਹ ਤੀਹ ਚਾਲੀ ਰੁਪਏ ਦਾ ਪੈਕੇਟ ਵੇਚਿਆ ਜਾਂਦਾ ਸੀ। ਤੋਂ ਇੱਕ ਪੂਰਾ ਨੈਟਵਰਕ ਜਿਹੜਾ ਚੱਲ ਰਿਹਾ ਸੀ। ਤੋਂ ਹੁਣ ਸਵਾਲ ਤਾਂ ਇਹੀ ਹੈ ਕਿ ਜੇਕਰ ਇਹ ਕੰਮ ਲੰਬੇ ਅਰਸੇ ਤੋਂ ਚੱਲ ਰਿਹਾ ਸੀ ਤਾਂ ਹੁਣ ਤੱਕ ਪ੍ਰਸ਼ਾਸਨ ਦੀ ਨਜ਼ਰ ਕਿਉਂ ਨਹੀਂ ਪਈ?
ਬਿਲਕੁਲ
ਆਖਰਕਾਰ ਕਿਉਂ ਪ੍ਰਸ਼ਾਸਨ ਇੰਨਾ ਕੁੰਭਕਰਨੀ ਨੀਂਦ ਸੁੱਤਾ ਸੀ ਜਿਹੜੀ ਨੀਂਦ ਇਹਨਾਂ ਚੌਦਾਂ ਮੌਤਾਂ ਤੋਂ ਬਾਅਦ ਖੁੱਲੀ ਹੈ? ਕਿਉਂ ਤਰਨਤਾਰਨ ਦੇ ਹਾਦਸੇ ਤੋਂ ਸਬਕ ਨਹੀਂ ਲਿਆ ਗਿਆ, ਜਿੱਥੇ ਸੌ ਦੇ ਕਰੀਬ ਮੌਤਾਂ ਇਸੇ ਜ਼ਹਿਰੀਲੀ ਸ਼ਰਾਬ ਦੇ ਚਲਦੇ ਹੋਈ? ਉਦੋਂ ਵੀ ਇਹੀ ਕੈਮੀਕਲ ਦਾ ਸਾਹਮਣੇ ਜ਼ਿਕਰ ਆਇਆ ਸੀ, ਇਹੀ ਗੱਲ ਸਾਹਮਣੇ ਆਈ ਸੀ ਕਿ ਕੈਮੀਕਲ ਨੂੰ ਡਿਲੂਟ ਕਰਕੇ ਪੈਕੇਟ ਬਣਾ ਕੇ ਵੇਚਿਆ ਜਾਂਦਾ। ਯਾਨੀ ਕਿ ਉਦੋਂ ਬਾਅਦ ਹੁਣ ਤੱਕ ਚਾਹੇ ਚਾਰ ਪੰਜ ਸਾਲ ਹੋ ਚੁੱਕੇ ਨੇ, ਉਸ ਤੋਂ ਬਾਅਦ ਵੀ ਇਹ ਇਹ ਕਾਰੋਬਾਰ, ਇਹ ਨੈਟਵਰਕ ਉਸੇ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਰੀ ਹੈ। ਤਾਂ ਅੱਜ ਇਹਨਾਂ ਘਰਾਂ ਦੇ ਵਿੱਚ ਸੱਥਰਾਂ ਵਿਛੀ ਹੈ, ਤਾਂ ਇਹ ਜਵਾਬ ਮੰਗ ਰਹੀ ਹੈ ਕਿ ਆਖਰਕਾਰ ਕਿਉਂ ਇਹੋ ਜਿਹੇ ਕਾਰੋਬਾਰਾਂ ਨੂੰ ਠੱਲ ਨਹੀਂ ਪਾਈ ਜਾ ਰਹੀ? ਯੁੱਧ ਵਿਰੁੱਧ ਨਸ਼ਿਆਂ, ਯੁੱਧ ਨਸ਼ਿਆਂ ਵਿਰੁੱਧ ਕਿੱਥੇ ਹੈ ਇਹ ਯੁੱਧ? ਜਿਹੜਾ ਹੈ ਇਹ ਯੁੱਧ ਹੈ ਜਿੱਥੇ ਸ਼ਰੇਆਮ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਹੈ, ਜਿੱਥੇ ਘਰਾਂ ਦੇ ਘਰ ਤਬਾਹ ਹੋ ਰਹੇ ਹੈ। ਔਰ ਹੁਣ ਸਰਕਾਰ ਇੱਥੇ ਪਹੁੰਚ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ। ਬਿਨਾਂ ਸ਼ੱਕ ਡਿਪਟੀ ਕਮਿਸ਼ਨਰ ਘਰੋਂ ਘਰੀ ਜਾ ਰਹੇ ਨੇ, ਪੀੜਤਾਂ ਦੀ ਸਾਰ ਲੈ ਰਹੇ ਨੇ, ਐਸਐਸਪੀ ਘਰੋਂ ਘਰੀ ਜਾ ਰਹੇ ਨੇ, ਪੀੜਤਾਂ ਦੀ ਸਾਰ ਲਈ ਜਾ ਰਹੀ ਹੈ। ਜਿਨ੍ਹਾਂ ਲੋਕਾਂ ਨੇ ਉਹ ਸ਼ਰਾਬ ਕੰਜ਼ਿਊਮ ਕੀਤੀ ਹੈ, ਰਾਤੀ ਪੀਤੀ ਹੈ, ਉਹਨਾਂ ਨੂੰ ਕਨਵਿੰਸ ਕਰਕੇ ਉਹਨਾਂ ਨੂੰ ਉਹਨਾਂ ਦੇ ਇਲਾਜ ਦੇ ਲਈ, ਉਹਨਾਂ ਦੀ ਜਾਂਚ ਦੇ ਲਈ ਹਸਪਤਾਲਾਂ 'ਚ ਪਹੁੰਚਾਇਆ ਜਾ ਰਿਹਾ ਹੈ। ਤੋ ਪਰ ਚੌਦਾਂ ਘਰ ਜਿਹੜੇ ਆ ਉਹ ਤਬਾਹ ਹੋ ਚੁੱਕੇ ਹੈ। ਚੌਦਾਂ ਘਰਾਂ ਦੇ ਵਿੱਚ ਕਮਾਉਣ ਵਾਲੇ ਜੀ ਹੈ ਉਹ ਖਤਮ ਹੋ ਚੁੱਕੇ ਹੈ। ਚੌਦਾਂ ਘਰ ਹੁਣ ਰੱਬ ਆਸਰੇ ਹੈ। ਸਰਕਾਰ ਤੇ ਨਜ਼ਰਾਂ ਟਿਕੀਆਂ ਕਿ ਸਰਕਾਰ ਇਹਨਾਂ ਪਰਿਵਾਰਾਂ ਦੀ ਕੀ ਸਹਾਇਤਾ ਕਰਦੀ ਹੈ, ਕੀ ਕੰਪਨਸੇਸ਼ਨ ਦਿੱਤੀ ਹੈ, ਕਿਸ ਤਰ੍ਹਾਂ ਇਹਨਾਂ ਪਰਿਵਾਰਾਂ ਦੀ ਬਾਂਹ ਫੜਦੀ ਹੈ, ਜਾਂ ਫਿਰ ਜੋ ਇਸ ਜ਼ਹਿਰੀਲੀ ਸ਼ਰਾਬ ਦਾ ਪੂਰਾ ਨੈਟਵਰਕ ਹੈ ਕਿਸ ਸੂਬੇ ਤੋਂ ਲਿਆ ਕੇ ਕਿੰਨੀ ਦੇਰ ਤੋਂ ਇਹ ਕੰਮ ਕੀਤਾ ਜਾ ਰਿਹਾ ਸੀ, ਸਭ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਣੀ ਬਣਦੀ ਹੈ। ਭਾਜੀ, ਕੀ ਜਾਣਕਾਰੀ ਇੱਥੇ ਕਿਸ ਤਰ੍ਹਾਂ ਹੋਈ ਹੈ ਇਹ ਮੌਤ ਜੀ?
ਤਾਂ ਨਹੀਂ ਭਾਜੀ, ਕਨਫਰਮ ਨਹੀਂ ਹੈ ਇੱਦਾਂ ਦਾ। ਸ਼ਰਾਬ ਦਾ ਤਾਂ ਕੋਈ ਕਹਿ ਨਹੀਂ ਸਕਦੇ, ਕਿਉਂ ਲੂਜ ਮੋਸ਼ਨ ਅਤੇ ਵੋਮਟਿੰਗ ਸੀਗੀ ਜ਼ਿਆਦਾ।
ਲੂਜ਼ ਮੋਸ਼ਨ ਵੋਮਟਿੰਗ ਹੋਈ ਹੈ,
ਹਾਂਜੀ, ਹੋਰ ਇਸ ਤੋਂ ਇਲਾਵਾ ਕੁਛ ਕਹਿ ਨਹੀਂ ਸਕਦਾ।
ਉਸ ਤੋਂ ਮੌਤ ਹੋ ਗਈ।
ਹਾਂਜੀ, ਕਿਉਂ ਸ਼ਰਾਬ ਸ਼ਰੂਬ ਤਾਂ ਬਹੁਤ ਘੱਟ ਪੀਂਦਾ ਸੀਗਾ, ਇੰਨੇ ਜ਼ਿਆਦਾ ਨਹੀਂ ਸੀ।
ਕਾਫੀ ਘਰਾਂ 'ਚ ਹੋ ਗਈ, ਕਹਿੰਦੇ ਚੌਦਾਂ ਮੌਤਾਂ ਹੋ ਗਈਆਂ ਜੀ।
ਹੂੰ, ਚਲੋ।
ਚੌਦਾਂ ਮੌਤਾਂ ਦੱਸ ਰਹੇ ਜੀ, ਚੌਦਾਂ।
ਲਾਗੇ ਪਾਸੇ।
ਉਹਨੇ ਭਾਜੀ, ਅਸੀਂ ਤੇ ਆਪਣੇ ਘਰੋਂ ਬਾਹਰ ਨਹੀਂ ਨਿਕਲੇ ਆ ਤੇ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਨਿਕਲੇ ਆ। ਹੈ ਤੇ ਸਾਡਾ ਭਤੀਜਾ ਹੈ। ਹਾਂਜੀ, ਅਸੀਂ ਘਰੋਂ ਬਾਹਰ ਨਿਕਲੇ ਆ ਜਦੋਂ ਲੈ ਕੇ ਚੱਲੇ।
ਹਾਂ, ਜਦੋਂ ਲੈ ਕੇ ਚੱਲੇ ਉਦੋਂ ਪਤਾ ਲੱਗਿਆ ਤੇ ਦੱਸਿਆ ਕਿ ਪਹਿਲਾਂ ਲੂਜ਼ ਮੋਸ਼ਨ ਵੋਮਟਿੰਗ ਸਟਾਰਟ ਹੋਈ, ਉਸ ਤੋਂ ਬਾਅਦ ਤਬੀਅਤ ਹਾਲਤ ਵਿਗੜੀ ਹੈ, ਉਸ ਤੋਂ ਬਾਅਦ ਜਿਹੜਾ ਜ਼ਰੂਰ ਹਸਪਤਾਲ ਲਿਜਾਇਆ ਗਿਆ, ਪਰ ਜਾ ਕੇ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਤਾਂ ਇਹ ਇਹ ਕਾਫੀ ਘਰਾਂ ਦੇ ਹਾਲਾਤ ਜਿਹੜੇ ਹੈ, ਇੱਧਰ ਹੈ, ਇੱਧਰ ਹੈ ਘਰ, ਤੋਂ ਕਾਫੀ ਘਰਾਂ ਦੇ ਉੱਪਰ ਜਿਹੜਾ ਇਹ ਦੁੱਖਾਂ ਦਾ ਪਹਾੜ ਟੁੱਟਿਆ ਹੈ। ਕਾਫੀ ਘਰਾਂ 'ਚ ਇਸ ਵੇਲੇ ਸੱਥਰ ਵਿਛੇ ਨੇ। ਅਨੇਕਾਂ ਘਰਾਂ ਦੇ ਜੋ ਮੁਖੀ ਸਨ ਜਾਂ ਜਿਸ ਜਿਨ੍ਹਾਂ ਦੇ ਮੋਢਿਆਂ ਤੇ ਪਰਿਵਾਰ ਦੀ ਜ਼ਿੰਮੇਵਾਰੀ ਸੀ, ਉਹ ਇਸ ਜ਼ਹਿਰੀਲੀ ਸ਼ਰਾਬ ਦਾ ਸ਼ਿਕਾਰ ਹੋ ਚੁੱਕੇ ਨੇ। ਤੋਂ ਕਾਫੀ ਗਮਗੀਨ ਹਾਲਾਤ ਨੇ ਇਹਨਾਂ ਪਿੰਡਾਂ ਦੇ, ਜਿਨ੍ਹਾਂ ਪਿੰਡਾਂ ਤੋਂ ਵਿੱਚ ਇਹ ਜਿਹੜੀਆਂ ਮੌਤਾਂ ਹੋਈਆਂ ਨੇ। ਤੋਂ ਡਿਪਟੀ ਕਮਿਸ਼ਨਰ ਖੁਦ ਜਾ ਕੇ ਇਹਨਾਂ ਪਰਿਵਾਰਾਂ ਨੂੰ ਦੀ ਦੁੱਖ ਸਾਂਝਾ ਕਰ ਰਹੇ ਨੇ, ਦੁੱਖ ਵੰਡਾ ਰਹੇ ਨੇ, ਉਹਨਾਂ ਦਾ ਦੁੱਖ ਹਲਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਹੱਦ ਗਮਗੀਨ ਹਾਲਾਤ ਨੇ ਇਹਨਾਂ ਪਿੰਡਾਂ 'ਚ। ਔਰ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਖੁਦ ਘਰੋਂ ਘਰੀ ਜਾ ਕੇ ਇਹਨਾਂ ਪੀੜਤਾਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰ ਰਹੇ ਨੇ, ਦੁੱਖ ਵੰਡਾਇਆ ਜਾ ਰਿਹਾ, ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਬੇਹੱਦ ਗਮਗੀਨ ਹਾਲਾਤ ਜਿਹੜੇ ਇਸ ਵੇਲੇ ਇਹਨਾਂ ਘਰਾਂ 'ਚ ਨਜ਼ਰ ਆ ਰਹੇ ਨੇ।
ਮੇਰਾ ਮਛਲਾ ਦੇਵੀ।
ਕਿੰਦੀ ਡੈਥ ਹੋਈ ਹੈ?
ਕੱਲ੍ਹ ਦੀ ਹੋਈ ਹੈ।
ਕਿੰਦੀ ਕਿੰਦੀ ਤੁਹਾਡੇ ਕੀ ਲੱਗਦੇ ਸੀ?
ਮੇਰਾ ਪੁੱਤ ਹੈਗਾ।
ਬੇਟਾ। ਕਿੰਨੀ ਉਮਰ ਸੀ ਜੀ ਉਹਨਾਂ ਦੀ?
ਹਾਂਜੀ, ਚਾਲੀ ਪੰਤਾਲੀ ਸਾਲ ਹੋਣੀ।
ਕੀ ਨਾਮ ਕੀ ਸੀ?
ਰੋਮੀ।
ਰੋਮੀ।
ਹਾਂਜੀ।
ਕਿਸ ਤਰ੍ਹਾਂ ਹੋਈ ਡੈਥ?
ਮੈਨੂੰ ਤੇ ਸਾਹਿਬ ਜੀ ਪਤਾ ਹੀ ਨਹੀਂ ਹੈ, ਮੈਂ ਤਾਂ ਬਾਹਰ ਰਹਿੰਦੀ ਹਾਂ। ਇਹ ਤੇ ਇੱਥੇ ਇਹ ਰਹੀ ਹੈ। ਜਦੋਂ ਮੈਨੂੰ ਪਤਾ ਲੱਗਿਆ ਉਦੋਂ ਤੇ ਉਹਦੇ 'ਚ ਕੱ ਉਹ ਤੇ ਹੋ ਗਈ ਸੀ ਡੈਥ। ਫਿਰ ਵੀ ਮੈਂ ਜਦੋਂ ਪਤਾ ਲੱਗਿਆ, ਮੈਂ ਲੈ ਕੇ ਹਸਪਤਾਲ ਭੱਜੀ ਗਈ। ਉੱਥੇ ਫਿਰ ਉਹਨਾਂ ਡਾਕਟਰ ਗੱਡੀ 'ਚ ਚੈੱਕ ਕੀਤਾ, ਕਹਿੰਦੇ ਇਹਦੇ 'ਚ ਕੁਛ ਵੀ ਨਹੀਂ ਆ। ਇੰਨਾ ਦੱਸਦੀ ਹੈ ਕਿ ਉਲਟੀਆਂ ਹੋਈਆਂ ਵਾ। ਉਲਟੀਆਂ ਤੇ ਮੁੜ ਕੇ ਇਹਨੂੰ ਕਾਬਰ ਜੀ ਪੈਣ ਲੱਗ ਪਈ, ਕਹਿੰਦਾ ਪਾਣੀ ਪਾ ਦਿਓ, ਇਹ ਕਰ ਦਿਓ, ਉਹ ਕਰ ਦਿਓ। ਇਹਨੂੰ ਸਮਝ ਨਹੀਂ ਵਿਚਾਰੀ, ਜਿੱਦਾਂ ਕਹਿੰਦਾ ਸੀ ਉਹ, ਜਿੱਦਾਂ ਉਹ ਕਹਿੰਦੀ ਕਹਿੰਦਾ ਸੀ ਉੱਦਾਂ ਇਹ ਕਰਦੀ ਕਰਦੀ ਰਹੀ।
ਉੱਦਾਂ ਕਰਦੀ ਰਹੀ ਹੈ। ਇਹਨਾਂ ਨੂੰ ਪਤਾ ਨਹੀਂ ਲੱਗਿਆ ਤੁਹਾਨੂੰ ਵੀ ਕੀ ਹੋਇਆ?
ਹਾਂ,
ਨਹੀਂ, ਮੈਂ ਤਾਂ
ਇਹਨੂੰ ਨਹੀਂ ਸਮਝ ਆਉਂਦੀ ਸੀ ਕਿ ਇਹਨੂੰ ਕੀ ਹੋਣ ਡਿਆ ਵਾ।
ਮੈਂ ਤਾਂ ਦਿਹਾੜੀ ਪੇ ਜਾਂਦੀ ਆ ਤੇ ਮੈਂ ਜਾ ਕੇ ਦਵਾਈ ਦਿੰਦੀ ਆ।
ਹੂੰ।
ਮੈਂ ਕਿਹਾ ਖੁਸ਼ ਨਹੀਂ ਨਹੀਂ।
ਸ਼ਰਾਬ ਪੀਤੀ ਸੀ? ਕੱਲ੍ਹ ਪੀਤੀ ਸੀ, ਪਰਸੋਂ ਪੀਤੀ ਸੀ?
पीते नहीं दो दिन से।
ਅੱਛਾ, ਦੋ ਦਿਨ ਸੇ ਪੀਤੀ।
नहीं।
ਹੁਣ ਕੀ ਮੰਗੇ ਸਰਕਾਰ?
ਬਿਲਕੁਲ, ਇਸ ਵੇਲੇ ਜਿਸ ਕਦਰ ਮਨਿੰਦਰ ਪਰਿਵਾਰਾਂ ਦੇ ਵਿੱਚ ਦੁੱਖ ਹੈ, ਕਿਉਂਕਿ ਇਹ ਘਰ ਦੇ ਜੀ ਜਿਹੜੇ ਕਿ ਇਕੱਲੇ ਕਮਾਉਣ ਵਾਲੇ, ਔਰ ਹੁਣ ਇਹ ਅਚਾਨਕ ਦੁੱਖਾਂ ਦਾ ਪਹਾੜ ਟੁੱਟਿਆ ਔਰ ਇਹ ਜੋ ਮੌਤਾਂ ਹੋਈਆਂ ਨੇ, ਇੱਕ ਬੜੀ ਵੱਡੀ ਜਵਾਬਦੇਹੀ ਬਣਦੀ ਹੈ, ਔਰ ਖਾਸ ਤੌਰ ਤੇ ਜਿਹੜੇ ਲੋਕ ਇਸ ਦੇ ਪਿੱਛੇ ਅਸਲ ਸ਼ਾਮਿਲ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹਾਲਾਤ ਫਿਰ ਤੋਂ ਨਾ ਬਣਨ, ਇਸ ਨੂੰ ਵੀ ਯਕੀਨੀ ਬਣਾਉਣਾ ਬੜੀ ਵੱਡੀ ਜ਼ਿੰਮੇਵਾਰੀ ਇਸ ਵੇਲੇ ਪੁਲਿਸ ਪ੍ਰਸ਼ਾਸਨ, ਸਰਕਾਰ ਦੀ ਬਣਦੀ ਹੈ। ਲੇਕਿਨ ਕਿਤੇ ਨਾ ਕਿਤੇ ਇਸ ਦੀ ਜਵਾਬਦੇਹੀ, ਕਿਉਂਕਿ ਇੱਥੇ ਜਿਸ ਕਦਰ ਇਹਨਾਂ ਪਿੰਡਾਂ ਦੇ ਲੋਕ ਜਿਹੜੇ ਕਿ ਦਿਹਾੜੀਦਾਰ, ਜਿਹੜੇ ਕਿ ਕੰਮਾਂ ਕਾਰਾਂ ਤੋਂ ਬਾਅਦ ਇਸ ਤਰ੍ਹਾਂ ਦੇ ਨਾਲ ਸਸਤੀ ਸ਼ਰਾਬ ਉਹਨਾਂ ਨੇ ਪੀਤੀ ਔਰ ਉਹਨਾਂ ਦੇ ਲਈ ਜਾਨਲੇਵਾ ਸਾਬਿਤ ਹੋਈ।